ਹਲਕਾ ਸ਼ਾਹਕੋਟ 'ਚ ਆਮ ਆਦਮੀ ਪਾਰਟੀ ਨੂੰ ਉਸ ਸਮੇਂ ਵੱਡਾ ਝਟਕਾ ਲੱਗਾ ਜਦ ਨਗਰ ਪੰਚਾਇਤ ਸ਼ਾਹਕੋਟ ਦੇ ਸਾਬਕਾ ਪ੍ਰਧਾਨ ਸਤੀਸ਼ ਰਿਹਾਨ ਅਤੇ ਕਾਂਗਰਸੀ ਆਗੂ ਸੁੱਖਾ ਢੇਸੀ ਨੇ ਆਪਣੇ ਪਰਿਵਾਰਾਂ ਤੇ ਵੱਡੀ ਗਿਣਤੀ 'ਚ ਸਾਥੀਆਂ ਸਮੇਤ ਆਪ ਨੂੰ ਅਲਵਿਦਾ ਆਖ ਹਰਦੇਵ ਸਿੰਘ ਲਾਡੀ ਸ਼ੇਰੋਵਾਲੀਆ, ਵਿਧਾਇਕ ਹਲਕਾ ਸ਼ਾਹਕੋਟ ਦੀ ਅਗਵਾਈ 'ਚ ਮੁੜ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋ ਕੇ ਘਰ ਵਾਪਸੀ ਕਰ ਲਈ। ਇਸ ਮੌਕੇ ਵਾਰਡ ਨੰਬਰ 10 ਸ਼ਾਹਕੋਟ ਤੋਂ ਮੋਨਾ, ਰੀਤਿਕਾ, ਸੋਭਾ, ਜਿੰਦਰ ਗਿੱਲ, ਟੰਡੋਵਾਲ ਤੋਂ ਕੁਲਦੀਪ ਕੌਸ਼ਲ, ਸਾਬਕਾ ਮੈਂਬਰ ਸ਼ਿੰਗਾਰਾ, ਦੇਸਰਾਜ, ਸੈਦਪੁਰ ਤੋਂ ਮਨੂ ਅਤੇ ਸ਼ਾਹਕੋਟ ਤੋਂ ਇੰਦਰਜੀਤ ਮੰਡੀ, ਬਬਲੂ ਰਿਹਾਨ, ਪ੍ਰਦੀਪ ਬੱਬਾ ਸਮੇਤ ਹੋਰਨਾਂ ਨੇ ਵੀ ਆਪ ਨੂੰ ਛੱਡ ਕਾਂਗਰਸ ਦਾ ਪੱਲਾ ਫੜ ਲਿਆ। ਇਸ ਮੌਕੇ ਵਿਸ਼ਾਲ ਇਕੱਠ ਨੂੰ ਸੰਬੋਧਨ ਕਰਦਿਆਂ ਵਿਧਾਇਕ ਲਾਡੀ ਸ਼ੇਰੋਵਾਲੀਆ ਨੇ ਕਿਹਾ ਕਿ ਸਾਬਕਾ ਪ੍ਰਧਾਨ ਸਤੀਸ਼ ਰਿਹਾਨ ਨਾਲ ਜੋ ਨਾਰਾਜ਼ਗੀ ਸੀ, ਉਹ ਦੂਰ ਹੋ ਗਈ ਹੈ ਅਤੇ ਉਹ ਹਮੇਸ਼ਾ ਹੀ ਕਾਂਗਰਸ ਪਾਰਟੀ ਲਈ ਦਿਨ ਰਾਤ ਨਿਸ਼ਕਾਮ ਸੇਵਾ ਕਰਦੇ ਰਹੇ ਹਨ। ਉਨ੍ਹਾਂ ਕਿਹਾ ਕਿ ਸਤੀਸ਼ ਰਿਹਾਨ, ਸੁੱਖਾ ਢੇਸੀ ਸਮੇਤ ਹੋਰਨਾਂ ਆਗੂਆਂ ਅਤੇ ਵਰਕਰਾਂ ਦੇ ਕਾਂਗਰਸ ਪਾਰਟੀ ਵਿੱਚ ਵਾਪਸੀ ਕਰਨ ਨਾਲ ਕਾਂਗਰਸ ਪਾਰਟੀ ਨੂੰ ਭਾਰੀ ਬਲ ਮਿਲਿਆ ਹੈ। ਉਨ੍ਹਾਂ ਸਾਰਿਆਂ ਦਾ ਕਾਂਗਰਸ ਪਾਰਟੀ ਵਿੱਚ ਮੁੜ ਵਾਪਸ ਆਉਣ ਤੇ ਸਵਾਗਤ ਕੀਤਾ। ਇਸ ਮੌਕੇ ਸੰਬੋਧਨ ਕਰਦਿਆਂ ਸੁਰਿੰਦਰਜੀਤ ਸਿੰਘ ਚੱਠਾ, ਬਲਾਕ ਪ੍ਰਧਾਨ ਕਾਂਗਰਸ ਕਮੇਟੀ, ਗੁਲਜ਼ਾਰ ਸਿੰਘ ਥਿੰਦ, ਸਾਬਕਾ ਚੇਅਰਮੈਨ, ਪਵਨਪੁਰੀ, ਸਾਬਕਾ ਪ੍ਰਧਾਨ ਨਗਰ ਪੰਚਾਇਤ, ਡਾਕਟਰ ਅਰਵਿੰਦਰ ਸਿੰਘ ਰੂਪਰਾ, ਸਾਬਕਾ ਐਮਸੀ, ਬੰਟੀ ਬੱਠਲਾ, ਜ਼ਿਲ੍ਹਾ ਜਨਰਲ ਸਕੱਤਰ, ਲਛਮਣ ਸੋਬਤੀ, ਜ਼ਿਲ੍ਹਾ ਜਨਰਲ ਸਕੱਤਰ, ਤਰਲੋਕ ਸਿੰਘ ਰੂਪਰਾ, ਸੀਨੀਅਰ ਕਾਂਗਰਸੀ ਆਗੂ ਆਦਿ ਆਗੂਆਂ ਨੇ ਵਿਸ਼ਵਾਸ ਦਿਵਾਇਆ ਕਿ ਉਹ ਲੋਕ ਸਭਾ ਚੋਣਾਂ 'ਚ ਕਾਂਗਰਸ ਪਾਰਟੀ ਨੂੰ ਵੱਡੀ ਲੀਡ ਨਾਲ ਜਿਤਾਉਣ ਵਿੱਚ ਕੋਈ ਕਸਰ ਨਹੀਂ ਛੱਡਣਗੇ। ਅੰਤ ਵਿੱਚ ਸਾਬਕਾ ਪ੍ਰਧਾਨ ਸਤੀਸ਼ ਰਿਹਾਨ ਨੇ ਸਾਰਿਆਂ ਦਾ ਧੰਨਵਾਦ ਕੀਤਾ।
ਅੱਜ ਸਰਦਾਰ ਹਰਦੀਪ ਸਿੰਘ ਜੀ ਲਾਡੀ ਸਾਡੇ ਦਰਮਿਆਨ ਪਹੁੰਚੇ। ਮੈਂ, ਮੇਰਾ ਸਾਰਾ ਰਿਹਾਨ ਪਰਿਵਾਰ, ਮੇਰੇ ਵਾਰਡ ਨੰਬਰ 5 ਤੋਂ, ਵਾਰਡ ਨੰਬਰ 10 ਤੋਂ ਐਮਸੀ ਸਾਹਿਬਾਨ ਸੁੱਖਾ ਢੇਸੀ ਜੀ, ਇੰਦਰਜੀਤ ਮੰਡੀ ਜੀ, ਹੋਰ ਵੀ ਮੈਂਬਰ ਪੰਚਾਇਤ, ਸਾਰਿਆਂ ਨੇ ਆਮ ਆਦਮੀ ਪਾਰਟੀ ਦਾ ਪੱਲਾ ਛੱਡ ਕੇ ਕਾਂਗਰਸ ਪਾਰਟੀ, ਕਿਉਂਕਿ ਸਾਡੀ ਪਹਿਲੋਂ ਵੀ ਜਿਹੜੀ ਮਾਤਰ ਪਾਰਟੀ ਸੀ, ਕੋਈ ਕਾਂਗਰਸ ਪਾਰਟੀ ਸੀ। ਕੋਈ ਮਾੜੀ ਮੋਟੀ ਮਿਸਟੇਕ ਹੋ ਗਈ, ਉਹਦੇ ਕਰਕੇ ਅਸੀਂ ਉੱਧਰ ਗਏ ਸੀ, ਪਰ ਥੋੜ੍ਹੇ ਦਿਨਾਂ ਬਾਅਦ ਹੀ ਅਸੀਂ ਮਹਿਸੂਸ ਕੀਤਾ ਕਿ ਸਾਡੀ ਜਿਹੜੀ ਮਾਂ ਬੋਲੀ ਪਾਰਟੀ ਆ, ਇਹ ਕਾਂਗਰਸ ਪਾਰਟੀ ਆ। ਅਸੀਂ ਅੱਜ ਸਰਦਾਰ ਹਰਦੀਪ ਸਿੰਘ ਜੀ ਲਾਡੀ ਸ਼ੇਰੋਵਾਲੀਆ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ, ਜਿੱਦਾਂ ਪਹਿਲੋਂ ਅਸੀਂ ਮੋਢੇ ਨਾਲ ਮੋਢਾ ਮੇਲ ਕੇ ਤੁਰਦੇ ਸੀ, ਉਸੇ ਤਰ੍ਹਾਂ ਹੁਣ ਵੀ ਮੋਢੇ ਨਾਲ ਮੋਢਾ ਮੇਲ ਕੇ ਤੁਰਾਂਗੇ। ਕਾਂਗਰਸ ਪਾਰਟੀ ਲਈ ਵੱਧ ਤੋਂ ਵੱਧ ਕੰਮ ਕਰਾਂਗੇ। ਇੰਨਾ ਮੈਂ ਕਹਿੰਦਾ ਹੋਇਆ ਤੁਹਾਡੇ ਸਾਰੇ ਪੱਤਰਕਾਰ ਭਰਾਵਾਂ ਦਾ ਕੋਟਨ ਕੋਟਨ ਧੰਨਵਾਦ, ਨਾਲ ਜਿੰਨੇ ਮੇਰੇ ਸਾਥੀ ਹੈ ਉਹਨਾਂ ਦਾ ਵੀ ਬਹੁਤ ਧੰਨਵਾਦ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਬਹੁਤ ਜ਼ਿਆਦਾ ਕਾਂਗਰਸ ਪਾਰਟੀ ਜੁਆਇਨ ਕਰ ਰਹੇ ਆ, ਉਹ ਟਾਈਮ ਟਾਈਮ ਦੇ ਸਿਰ ਤੇ ਅਸੀਂ ਸਾਰਾ ਕੁਝ ਪੱਤਰਕਾਰ ਭਾਈਚਾਰੇ ਨੂੰ ਜਾਣੂ ਕਰਵਾਵਾਂਗੇ। ਧੰਨਵਾਦ।
ਅੱਜ ਸਾਡੇ ਸਤੀਸ਼ ਰਿਹਾਨ ਜੀ, ਸਾਬਕਾ ਨਗਰ ਪੰਚਾਇਤ ਦੇ ਪ੍ਰਧਾਨ ਸਾਹਿਬ, ਜਿਹੜਾ ਕੁਝ ਸਮਾਂ ਪਹਿਲਾਂ ਕੁਝ ਪਰਿਵਾਰ ਦੇ ਵਿੱਚ ਜਿਸ ਤਰ੍ਹਾਂ ਕਈ ਵਾਰ ਉੱਚੀਆਂ ਨੀਵੀਆਂ ਗੱਲਾਂ ਹੋ ਜਾਂਦੀਆਂ, ਉਹਨਾਂ ਦਾ ਕਰਕੇ ਪਰਿਵਾਰ ਤੋਂ ਤੋੜ ਵਿਛੋੜਾ ਹੋਇਆ ਸੀ। ਤੇ ਸਾਡੇ ਸਾਰੇ ਸਾਥੀਆਂ ਨੇ ਬੈਠ ਕੇ, ਸੀਨੀਅਰ ਸਾਥੀਆਂ ਨੇ ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਸਾਰਿਆਂ ਨੇ, ਉਹਨਾਂ ਨੇ ਕਿਹਾ ਵੀ ਮੇਰੀ ਇਹ ਕਾਂਗਰਸ ਪਾਰਟੀ ਮਾਂ ਪਾਰਟੀ ਆ, ਮੈਂ ਬਚਪਨ ਤੋਂ ਕਾਂਗਰਸ ਪਾਰਟੀ ਨਾਲ ਕੰਮ ਕੀਤਾ ਤੇ ਪਾਰਟੀ ਨੇ ਸਮੇਂ-ਸਮੇਂ ਮੈਨੂੰ ਮਾਣ ਦਿੱਤਾ ਤੇ ਮੈਂ ਜਿਹੜੀਆਂ ਕੋਈ ਨਾਰਾਜ਼ਗੀਆਂ ਸੀ ਉਹਨਾਂ ਨੂੰ ਦੂਰ ਕੀਤਾ ਤੇ ਉਹਨਾਂ ਨੇ ਅੱਜ ਕਾਂਗਰਸ ਪਾਰਟੀ ਦਾ ਪੱਲਾ ਫੜ ਕੇ ਕਾਂਗਰਸ ਪਾਰਟੀ ਲਈ ਦੁਬਾਰਾ ਕੰਮ ਕਰਨ ਲਈ ਆਪਣਾ ਫੈਸਲਾ ਕਰ ਦਿੱਤਾ।
ਸ਼ਾਹਕੋਟ ਤੋਂ ਪੰਜਾਬ ਨਿਊਜ਼ ਆਨਲਾਈਨ ਦੀ ਖਾਸ ਰਿਪੋਰਟ।